ਨਮਸਕਾਰ ਜੀ, welcome Samana Today news. 2 ਮਹੀਨਿਆਂ ਤੋਂ ਟਾਵਰ ਤੇ ਚੜੇ ਭਾਈ ਗੁਰਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਸਮਾਣਾ ਪਾਤੜਾਂ ਰੋਡ ਜਾਮ ਕੀਤਾ ਗਿਆ। ਸਮਾਣਾ ਵਿਖੇ ਪਿਛਲੇ 2 ਮਹੀਨਿਆਂ ਤੋਂ BSNL ਦੇ 400 ਫੁੱਟ ਉੱਚੇ ਟਾਵਰ ਤੇ ਭਾਈ ਗੁਰਜੀਤ ਸਿੰਘ ਖਾਲਸਾ ਗੁਰੂ ਦੀ ਬੇਅਦਬੀ ਦਾ ਕਾਨੂੰਨ ਸਖਤ ਬਣਾਉਣ ਲਈ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਵਿਰੋਧ ਵਿੱਚ ਪ੍ਰਦਰਸ਼ਨ ਕਰ ਰਹੇ ਹਨ। ਅੱਜ ਸਮਾਣਾ ਦੀ ਤਹਿਸੀਲ ਪਾਰਕ ਵਿੱਚ ਭਾਰੀ ਪੁਲਿਸ ਬਲ ਤਾਇਨਾਤ ਕੀਤੀ ਗਈ। ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਘਟੇ। ਲੋਕਾਂ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਅੱਜ ਤਹਿਸੀਲ ਪਾਰਕ ਤੋਂ ਚੱਲ ਕੇ ਬੰਦਾ ਸਿੰਘ ਬਹਾਦਰ ਚੌਂਕ ਤੱਕ ਜਾਮ ਲਗਾ ਦਿੱਤਾ। ਗੁਰਬਾਣੀ ਦਾ ਜਾਪ ਕੀਤਾ ਗਿਆ। ਸਿੱਖ ਜਥੇਬੰਦੀਆਂ ਦਾ ਕਹਿਣਾ ਸੀ ਕਿ ਰਾਸ਼ਟਰਪਤੀ ਕੋਲ ਬੇਅਦਬੀ ਦਾ ਸਖਤ ਕਾਨੂੰਨ ਬਣਾਉਣ ਲਈ ਦਿੱਤਾ ਗਿਆ ਹੈ, ਪਰ ਹੁਣ ਤੱਕ ਉਸ ਨੂੰ ਲਾਗੂ ਨਹੀਂ ਕੀਤਾ ਗਿਆ। ਮੁਸਲਮ ਭਾਈਚਾਰਾ ਤੇ ਹਿੰਦੂ ਭਾਈਚਾਰੇ ਦਾ ਕਾਨੂੰਨ ਪਾਸ ਕੀਤਾ ਗਿਆ, ਪਰ ਸਿੱਖ ਵਾਸਤੇ ਕਾਨੂੰਨ ਕਿਉਂ ਨਹੀਂ ਬਣ ਰਹੇ? ਪੰਜਾਬ ਸਰਕਾਰ ਜੋ ਗੁਰਜੀਤ ਸਿੰਘ ਖਾਲਸਾ 2 ਮਹੀਨੇ ਤੋਂ ਟਾਵਰ ਤੇ ਸੰਘਰਸ਼ ਕਰ ਰਹੇ ਹਨ, ਕਿਉਂ ਨਹੀਂ ਧਿਆਨ ਦੇ ਰਹੀ? ਕੋਈ ਵੀ ਮੰਤਰੀ ਸੰਤਰੀ ਆ ਕੇ ਖਾਲਸਿਆਂ ਨੂੰ ਨਹੀਂ ਮਿਲ ਰਹੇ, ਉਸ ਨੂੰ ਵਿਸ਼ਵਾਸ ਵਿੱਚ ਲਾ ਕੇ ਥੱਲੇ ਉਤਾਰਨ ਦਾ ਉਪਰਾਲਾ ਕਿਉਂ ਨਹੀਂ ਕੀਤਾ ਗਿਆ? ਸਰਦੀ ਵਿੱਚ 400 ਫੁੱਟ ਉੱਚੇ ਟਾਵਰ ਤੇ ਬੈਠਣਾ, ਖਾਲਸੇ ਨਾਲ ਕੁਝ ਵੀ ਘਟਨਾ ਘਟ ਸਕਦੀ ਹੈ ਤੇ ਘਟਣ ਦਾ ਖਤਰਾ ਮੰਡਰਾ ਰਿਹਾ ਹੈ। ਸੋ ਲੋੜ ਹੈ ਪੰਜਾਬ ਸਰਕਾਰ ਨੂੰ ਇਸ ਬਾਰੇ ਧਿਆਨ ਦੇਣ ਦੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਆਪਣੇ ਵਰਗੇ।
ਸ਼ਾਂਤਮਈ ਤਰੀਕੇ ਨਾਲ।
ਬੀਜੇਪੀ ਲੀਡਰਾਂ ਨੂੰ ਤੇ ਆਮ ਆਦਮੀ ਪਾਰਟੀ ਲੀਡਰਾਂ ਨੂੰ ਘਰੋਂ ਨਿਕਲਣਾ ਬੰਦ ਕਰ ਦੇਣਗੇ।
ਇਹ
ਸੰਗਤ ਨੂੰ ਨਾਮ ਜਪਾਉਣਗੇ, ਨਾਮ ਸਿਮਰਨ ਕਰਾਉਣਗੇ। ਸਾਰੀ ਸੰਗਤ ਨੇ ਪਿਆਰ ਨਾਲ ਹੁਣ ਨਾਮ ਸਿਮਰਨ ਕਰਨਾ ਹੈ ਤਾਂ ਕਿ ਸਾਡੇ ਜਿਹੜੇ ਚੌਕ ਤੇ ਰਹਿਣ ਜਾਂਦੇ ਨੇ, ਸਾਰਿਆਂ ਨੂੰ ਬੇਨਤੀ ਹੈ ਵੀ ਆਪੋ ਆਪਣੀ ਵੇਖੋ। ਆਹ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇੱਥੋਂ ਚੌਂਕ ਤੋਂ ਕੋਈ ਲੰਘੇ ਨਾ, ਪਰ ਅਸੀਂ ਕੁਝ ਵੀ ਲੋਕਾਂ ਨੂੰ ਅਸੀਂ ਰੋਕਿਆ ਨਹੀਂ।
ਵਾਹਿਗੁਰੂ, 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 ਵਾਹਿਗੁਰੂ।
ਇਹ ਸਾਨੂੰ ਅੱਜ ਅੱਕ ਕੇ ਲਾਉਣਾ ਪਿਆ ਜੀ। 57 ਦਿਨ ਹੋ ਗਏ ਗੁਰਜੀਤ ਸਿੰਘ ਖੇੜਾ ਨਗਾਈਆਂ ਨੂੰ ਟਾਵਰ ਤੇ ਚੜੇ ਨੂੰ। ਹਲੇ ਤੱਕ ਨਾ ਪੰਜਾਬ ਸਰਕਾਰ ਨਾ ਸੈਂਟਰ ਸਰਕਾਰ, ਇਹਨਾਂ ਨੇ ਸਾਡੀ ਗੱਲ ਨਹੀਂ ਸੁਣੀ, ਤਾਂ ਅਸੀਂ ਅੱਕ ਕੇ ਰੋਡ ਜਾਮ ਕੀਤਾ ਹੈ। ਤੇ ਅਗਲਾ ਕਦਮ ਅਸੀਂ ਰੇਲਾਂ ਵੀ ਰੋਕਾਂਗੇ, ਸੰਗਤ ਜਿਸ ਤਰ੍ਹਾਂ ਨਿਕਲੂਗੀ ਫਿਰ ਅਸੀਂ ਪੰਜਾਬ ਬੰਦ ਕਰਾਂਗੇ, ਰੋਡ ਵੱਡੇ ਰੋਕਾਂਗੇ। ਜੇ ਨਾ ਸਾਡੀ ਸਰਕਾਰ ਨੇ ਸੁਣੀ, ਜੇ ਨਾ ਇਹ ਕਾਨੂੰਨ ਬਣਾਉਣ ਵਿੱਚ ਪੰਜਾਬ ਸਰਕਾਰ ਨੇ ਮਦਦ ਕੀਤੀ, ਇਹਨਾਂ ਦੇ ਨੱਕ 'ਚ ਅਸੀਂ ਦਮ ਕਰਕੇ ਹਟਾਂਗੇ। ਅੱਜ ਮੋਰਚਾ ਟਾਵਰ ਥੱਲੇ ਨਹੀਂ ਰਹੂਗਾ, ਹੁਣ ਮੋਰਚਾ ਬਾਹਰ ਪੰਜਾਬ 'ਚ ਫੈਲੂਗਾ।
ਪ੍ਰੋਗਰਾਮ ਤਾਂ ਅੱਗੇ ਹੁਣ ਸੰਗਤ ਦਾ ਰਾਏ ਕਰਕੇ ਕਰਾਂਗੇ ਜੀ, ਵੀ ਇਹ ਤਾਂ ਅੱਜ ਮਜਬੂਰੀ ਬਸ ਸਾਨੂੰ ਬਾਹਰ ਨਿਕਲਣਾ ਪਿਆ, ਕਿਉਂਕਿ 57 ਦਿਨ ਹੋ ਗਏ ਅਸੀਂ ਪਾਰਕ 'ਚ ਬਹਿ ਕੇ ਪੂਰੇ ਸ਼ਾਂਤਮਈ ਪ੍ਰੋਗਰਾਮ ਕਰ ਰਹੇ ਤੇ, ਪਰ ਸਰਕਾਰ ਦੇ ਸਿਰ ਤੇ ਕੋਈ ਅਸਰ ਨਹੀਂ ਹੋਇਆ ਸਾਡੇ ਉੱਥੇ ਬੈਠਣ ਦਾ। ਤਾਂ ਸਾਨੂੰ ਅੱਜ ਮਜਬੂਰਨ ਅੱਜ ਚੌਂਕ 'ਚ ਜਾਮ ਲਾਉਣ ਲਈ, ਬਾਹਰ ਨਿਕਲ ਕੇ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਾ ਪਿਆ। ਹੁਣ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ ਅਸੀਂ ਜੇ ਨਹੀਂ ਸਰਕਾਰ ਆਊਗੀ ਅੱਗੇ ਹੋਰ ਪ੍ਰੋਗਰਾਮ ਹੋਊਗਾ ਕੋਈ। ਦੇਖੋ, ਇੱਕੋ ਜਗ੍ਹਾ ਤਾਂ ਫਿਰ ਜੇ ਨਹੀਂ ਸਾਡੀ ਗੱਲ ਸੁਣਦੇ, ਸਾਨੂੰ ਹੋਰ ਵੀ ਪਤਾ ਨਹੀਂ ਕੀ ਕੁਝ ਕਰਨਾ ਪਵੇ। ਗੁਰੂ ਲਈ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਅਸੀਂ ਸ਼ਾਂਤਮਈ ਤੋਂ ਚੱਲਣਾ ਹੈ। ਸਿੱਖ ਨੇ ਜਿਹੜੇ ਪਿਆਰ ਨਾਲ, ਸਤਿਕਾਰ ਨਾਲ ਇਸ ਦੇਸ਼ 'ਚ ਰਹਿਣਾ ਚਾਹੁੰਦੇ ਨੇ, ਪਰ ਹੁਣ ਗੁਰਬਾਣੀ ਦੀ ਸਤਿਕਾਰ ਨਹੀਂ। ਜੇ ਸਾਡੀ ਕੇਂਦਰ ਸਰਕਾਰ ਕਹਿੰਦੀ ਹੈ ਵੀ ਇਹਦੇ ਸਜ਼ਾ ਵੱਧ ਹੈ, ਕਹਿੰਦੇ 20 ਸਾਲ ਦੀ, ਉਹਨਾਂ ਨੇ ਇੱਕ ਚਿੱਠੀ ਕੱਢੀ ਹੈ ਅਮਿਤ ਸ਼ਾਹ ਨੇ ਮੁੱਖ ਮੰਤਰੀ ਨੂੰ, ਕਹਿੰਦਾ ਸਜ਼ਾ ਵੱਧ ਹੈ, ਕਹਿੰਦਾ 20 ਸਾਲ ਦੀ। ਦੇਖੋ, ਫਿਰ ਇਹਦਾ ਮਤਲਬ ਜਿਹੜੀ ਬੇਅਦਬੀ ਕਰਨ ਵਾਲੇ ਉਹਨਾਂ ਦੀ ਏਜੰਸੀਆਂ ਆਰਐਸਐਸ ਹੋ ਸਕਦੀ ਹੈ ਜਾਂ ਸਰਕਾਰ ਹੋ ਸਕਦੀ ਹੈ ਇਹਦੇ ਪਿੱਛੇ, ਕਿਉਂਕਿ ਉਹਨਾਂ ਨੂੰ ਤਾਂ ਇਤਰਾਜ਼ ਨਹੀਂ ਹੋਣਾ ਚਾਹੀਦਾ ਸਰਕਾਰ ਨੂੰ ਤਾਂ, ਕਿਉਂਕਿ ਇਹ ਬਾਰਡਰ ਸਟੇਟ ਹੈ। ਜੇ ਇੱਥੇ ਮਾਹੌਲ ਸਿੱਖ ਦੇਸ਼ ਲਈ ਅੱਜ ਕੱਲ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਮੋਦੀ ਸਾਹਿਬ ਨੇ ਸੰਦੇਸ਼ ਦਿੱਤਾ ਵੀ ਗੁਰੂ ਸਾਹਿਬ ਨੇ ਹਿੰਦ ਦੀ ਚਾਦਰ, ਜੇ ਹਿੰਦ ਦੀ ਚਾਦਰ ਹੈ ਜਿਹੜੀ ਗੁਰੂ ਤੇਗ ਬਹਾਦਰ ਜੀ ਦੀ ਪਵਿੱਤਰ ਬਾਣੀ, ਅੱਜ ਯਾਰ ਗਲੀਆਂ 'ਚ ਕਿਤੇ ਅੰਗ ਕੱਟੇ ਜਾ ਰਹੇ ਨੇ, ਕਿਤੇ ਗਲੀਆਂ 'ਚ ਪਾ ਕੇ ਖਿਲਾਈ ਦਾ, ਕਿਤੇ ਨਰੋਹ 'ਚ ਪਾ ਕੇ ਸਿੱਟੀ ਜਾ ਰਹੀ ਹੈ। ਇਹ ਤੋਂ ਫਿਰ ਕੀ ਸੰਦੇਸ਼ ਮਿਲਦਾ ਹੈ? ਫਿਰ ਉਹ ਮੋਦੀ ਸਾਹਿਬ ਉਹ ਢਕਵੰਜ ਕਰਦੇ ਨੇ ਵੀ ਉਹਨਾਂ ਨੂੰ ਕੋਈ ਸਤਿਕਾਰ ਨਹੀਂ ਹੈਗਾ। ਸੈਂਟਰ ਸਰਕਾਰ ਜਾਣਬੁੱਝ ਕੇ ਬੇਅਦਬੀ ਦੇ ਪਿੱਛੇ ਸੈਂਟਰ ਸਰਕਾਰ ਦੀ ਬਦਨੀਤੀ ਹੈ, ਨਹੀਂ ਇਹ ਕੋਈ ਗੱਲ ਨਹੀਂ ਹੈਗੀ, ਕਿਉਂਕਿ ਅੱਜ 8-6 ਸਾਲ ਹੋ ਗਏ ਅੱਜ ਕਾਨੂੰਨ ਭੇਜੇ ਨੂੰ ਪੰਜਾਬ ਸਰਕਾਰ ਨੇ ਪਾਸ ਕਰਕੇ, ਜਿਹੜੇ ਵੀ ਸਟੇਟ ਨੇ ਪਾਸ ਕਰਕੇ ਭੇਜਿਆ ਉਹਦਾ ਕਾਨੂੰਨ ਬਣਿਆ।
ਮੱਧ ਪ੍ਰਦੇਸ਼ ਨੇ ਗਊ ਮਾਤਾ ਤੇ ਬਣਾਇਆ, ਉਹਨਾਂ ਦਾ ਬਣ ਗਿਆ 20 ਸਾਲ ਦੀ ਕੈਦ। ਯੂਪੀ ਨੇ ਬਣਾਇਆ ਲਵ ਜਿਹਾਦ ਤੇ, ਬਣ ਗਿਆ ਉਹਨਾਂ ਦਾ। ਪਰ ਅਸੀਂ ਨੇ ਅੱਜ ਸਾਡੇ ਸਰਕਾਰਾਂ ਨੇ ਪੰਜਾਬ ਦੀਆਂ ਨੇ ਬਣਾਇਆ ਤੇ ਉਹਦਾ ਅਜੇ ਤੱਕ ਉਹਨੂੰ ਅੱਜ 6 ਸਾਲ ਹੋ ਗਏ, ਉੱਥੇ ਹੀ ਪਿਆ ਉਹ। ਉਲਟਾ ਨਾ ਪੰਜਾਬ ਸਰਕਾਰ ਉਹਦੇ ਲਈ ਕੋਈ ਉਪਰਾਲੇ ਕਰ ਰਹੀ ਹੈ। ਜੇ ਸਾਨੂੰ ਫਿਰ ਪੰਜਾਬ ਨਹੀਂ, ਸਾਨੂੰ ਉਰੇ ਨਹੀਂ ਬੈਠਣਾ ਪੈਣਾ ਸੀ, ਫਿਰ ਅਸੀਂ ਕੋਈ ਮੋਦੀ ਦੇ ਖਿਲਾਫ ਸੰਘਰਸ਼ ਕਰਦੇ। ਪਰ ਪੰਜਾਬ ਸਰਕਾਰ ਜੇ ਦਿਲੋਂ ਤਾਂ ਅੱਜ ਮੁੱਖ ਮੰਤਰੀ ਬਿਆਨ ਦੇਵੇ ਵੀ ਮੋਦੀ ਸਰਕਾਰ ਸਿੱਖਾਂ ਲਈ ਕਾਨੂੰਨ ਨਹੀਂ ਬਣਾ ਰਹੀ। ਇਹ ਮਸਲਾ ਤਾਂ ਕਰਕੇ ਅੱਜ ਸਾਨੂੰ ਇਹ ਅੱਜ ਸਿੱਖਾਂ ਨੂੰ ਬਾਹਰ ਆ ਕੇ ਚੌਂਕ 'ਚ ਬਹਿ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਵੀ ਗੁਰਬਾਣੀ ਦਾ ਸਤਿਕਾਰ ਹੈ, ਪੰਜਾਬ ਵਸਦਾ ਗੁਰੂਆਂ 230 ਸਾਲ ਲਾ ਕੇ ਗੁਰੂਆਂ ਨੇ ਇਹ ਅਕਾਲ ਪੁਰਖ ਦੀ ਬਾਣੀ ਹੈ ਜਿਹੜੀ ਉਹ ਉਰੇ ਲਿਆਂਦੀ ਤੀ, ਪਰ ਅੱਜ ਉਹਦਾ ਨਿਰਾਦਰ ਉਹਨਾਂ ਦੀ ਗੁਰੂਆਂ ਦੀ ਧਰਤੀ ਤੇ ਹੋ ਰਿਹਾ, ਜਿਸ ਧਰਤੀ ਲਈ ਸਿੱਖਾਂ ਨੇ ਆਪਦਾ ਸਾਰਾ ਕੁਝ, ਗੁਰੂ ਨੇ ਸਰਬੰਸ ਵਾਰਤਾ। ਸਾਡੇ ਦਸਵੇਂ ਪਾਤਸ਼ਾਹ ਨੇ, ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬਹਿ ਗਏ, ਗੁਰੂ ਤੇਗ ਬਹਾਦਰ ਜੀ ਨੇ ਇਹਨਾਂ ਹਿੰਦੂ ਭਰਾਵਾਂ ਦੇ ਧਰਮ ਲਈ ਆਪਣਾ ਬਲੀਦਾਨ, ਆਪਦਾ ਸੀਸ ਵਾਰਤਾ। ਪਰ ਅੱਜ ਉਹਨਾਂ ਦੀ ਬਾਣੀ, ਉਸ ਮਹਾਂਪੁਰਖਾਂ ਦੀ, ਗੁਰੂਆਂ ਦੀ ਬਾਣੀ ਅੱਜ ਇਸ ਧਰਤੀ ਤੇ ਰੁਲ ਰਹੀ ਹੈ, ਜਾਣ ਬੁੱਝ ਕੇ ਰੋਲੀ ਜਾ ਰਹੀ ਹੈ ਸਰਕਾਰਾਂ ਵੱਲੋਂ। ਇਹ ਹੈ ਜੇ ਨਾ ਸਰਕਾਰਾਂ ਜਾਗੀਆਂ ਤਾਂ ਅੱਗੇ ਸੰਘਰਸ਼ ਜਿਹੜਾ ਤਿੱਖਾ ਹੋਊਗਾ।